ਬਠਿੰਡਾ ਦੀ ਵੀਰ ਕਲੋਨੀ ਸੰਤਪੁਰਾ ਰੋਡ ਤੇ ਇੱਕ ਮੈਡੀਕਲ ਸਟੋਰ ਤੇ ਕੀਤੀ ਗਈ ਕਾਰਵਾਈ, ਕੀਤਾ ਗਿਆ ਸੀਲ। ਸੋਲਾਂ ਸੌ ਫੜੇ ਗਏ ਸਨ ਨਸ਼ੀਲੇ ਕੈਪਸੂਲ, ਐਸਐਚਓ ਕੋਤਵਾਲੀ ਨੇ ਦਿੱਤੀ ਜਾਣਕਾਰੀ। ਸੋਮਵਾਰ ਨੂੰ ਛੇ ਵਜੇ ਦੇ ਲਗਭਗ ਐਸਐਚਓ ਕੋਤਵਾਲੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਸੰਤਪੁਰਾ ਰੋਡ ਤੇ ਵੀਰ ਕਲੋਨੀ ਵਿਖੇ ਇੱਕ ਮੈਡੀਕਲ ਸਟੋਰ ਸੀ, ਜਿਸ ਦੇ ਉੱਤੋਂ ਨਸ਼ੀਲੇ ਪਦਾਰਥ ਜੋ ਆਪਣਾ ਨਸ਼ੀਲੇ ਕੈਪਸੂਲ ਸੋਲਾਂ ਸੌ ਮਿਲੇ ਸਨ। ਉਹਨਾਂ ਵੱਲੋਂ ਡਰੱਗ ਆਪਣਾ ਇੰਸਪੈਕਟਰ ਨੂੰ ਨਾਲ ਲਿਜਾ ਕੇ ਇਸ ਤੇ ਆਪਣਾ ਕਾਰਵਾਈ ਕਰਵਾਈ ਗਈ। ਇਸ ਨੂੰ ਜਿੱਥੇ ਸੀਲ ਕਰਵਾਇਆ ਗਿਆ, ਉੱਥੇ ਇਸ ਤੇ ਅੱਜ ਮਾਮਲਾ ਦਰਜ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਇਸ ਦੇ ਵਿੱਚ ਮਾਲਕ ਸਮੇਤ ਤਿੰਨ ਤੇ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਦੋ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਅਤੇ ਮਾਲਕ ਦੀ ਗ੍ਰਿਫਤਾਰੀ ਅਜੇ ਤੱਕ ਬਾਕੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਸੰਤਪੁਰਾ ਰੋਡ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਮੈਡੀਕਲ ਸਟੋਰ ਦੇ ਉੱਤੇ ਜਿੱਥੇ ਨਸ਼ੀਲੇ ਆਪਣਾ ਕੈਪਸੂਲ ਵੇਚੇ ਜਾ ਰਹੇ ਸਨ, ਤਾਂ ਪੁਲਿਸ ਵੱਲੋਂ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਇਸ ਤੇ ਕਾਰਵਾਈ ਕੀਤੀ ਗਈ। ਸੋਲਾਂ ਸੌ ਨਸ਼ੀਲੇ ਕੈਪਸੂਲ ਇਸ ਤੋਂ ਬਰਾਮਦ ਕੀਤੇ ਗਏ ਅਤੇ ਮਾਲਕ ਸਮੇਤ ਤਿੰਨ ਤੇ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚੋਂ ਦੋ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮਾਲਕ ਦੀ ਗ੍ਰਿਫਤਾਰੀ ਬਾਕੀ ਹੈ। ਐਸਐਚਓ ਨੇ ਕਿਹਾ ਕਿ ਉਹਨਾਂ ਵੱਲੋਂ ਮਾਲਕ ਨੂੰ ਵੀ ਜਲਦੀ ਹੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਕੀ ਕਹਿਣਾ ਚਾਹੁੰਦੇ ਮੈਡੀਕਲ ਸਟੋਰ ਦਾ ਸਾਰੇ ਪਰ ਮਾਮਲਾ ਕੀਤਾ, ਇਹ ਕੀ ਮਾਮਲਾ?
ਇਹ ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਵੀ ਜਿਹੜਾ ਇੱਕ ਐਡਵਾਂਸ ਫਾਰਮੇਸੀ ਆ, ਇਹ ਮੈਡੀਕਲ ਵੀਰ ਕਲੋਨੀ ਕੋਲੇ ਹੈਗਾ ਸੰਤਪੁਰਾ ਰੋਡ ਤੇ, ਵੀ ਉੱਥੇ ਕੁਛ ਪਾਬੰਦੀ ਸ਼ੁਦਾ ਜਿਹੜੀਆਂ ਹੈਗੀਆਂ ਨਸ਼ੀਲੀਆਂ ਜਿਹੜੀਆਂ ਦਵਾਈਆਂ ਦੀ ਸੇਲ ਸੇਲ ਪਰਚੇਜ਼ ਹੋ ਰਹੀ ਹੈ, ਜਿਸ ਤੇ ਇਹ ਜਿਹੜਾ ਮੇਰੇ ਵੱਲੋਂ ਆ ਮੌਕੇ ਤੇ ਜਿਹੜਾ ਡਰੱਗ ਇੰਸਪੈਕਟਰ ਨੂੰ ਬੁਲਾਇਆ ਗਿਆ ਔਰ ਡਰੱਗ ਇੰਸਪੈਕਟਰ ਦੀ ਹਾਜ਼ਰੀ ਦੇ ਵਿੱਚ ਉਹ ਜਿਹੜੀ ਹੈਗੀ ਹੈ ਦੁਕਾਨ ਦੀ ਡਰੱਗ ਇੰਸਪੈਕਟਰ ਦੁਆਰਾ ਹੀ ਜਿਹੜੀ ਹੈ ਦੁਕਾਨ ਨੂੰ ਚੈੱਕ ਕੀਤਾ ਗਿਆ ਤੇ ਡਰੱਗ ਇੰਸਪੈਕਟਰ ਸਾਹਿਬ ਨੇ ਜਿਹੜੀਆਂ ਹੈਗੀਆਂ ਉੱਥੇ ਪ੍ਰੈਗਾਬਾਲਿਨ ਜਿਹੜੇ ਕੈਪਸੂਲ ਹੁੰਦੇ ਆ ਜਿਹੜੇ, ਉਹਨਾਂ ਨੂੰ ਉੱਥੋਂ ਬਰਾਮਦ ਕੀਤਾ ਸੀਗਾ। ਤੇ ਬਰਾਮਦ ਕਰਨ ਤੋਂ ਬਾਅਦ ਜਿਹੜੀ ਅੱਜ ਸਾਡੇ ਕੋਲੇ ਜਿਹੜੀ ਰਿਪੋਰਟ ਭੇਜ ਦਿੱਤੀ ਸੀ ਤੇ ਉਸ ਰਿਪੋਰਟ ਦੇ ਆਧਾਰ ਤੇ ਅਸੀਂ ਇੱਕ ਮੁਕੱਦਮਾ ਨੰਬਰ ਛਿਆਨਵੇਂ ਬਟਾ ਚੌਵੀ ਆ ਜਿਹੜਾ ਉਹ ਦਰਜ ਕਰ ਲਿਆ ਤੇ ਜਿਹੜੇ ਦੋ ਦੋ ਦੋਸ਼ੀ ਆ, ਦੋ ਦੋਸ਼ੀਆਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਜਿਹੜਾ ਲਾਇਸੈਂਸ ਹੋਲਡਰ ਆ, ਉਹਦਾ ਨਾਮ ਹੈਗਾ ਮਨੀਸ਼ ਕੁਮਾਰ, ਉਹਨੂੰ ਵੀ ਅਸੀਂ ਜਿਹੜਾ ਜਲਦ ਗ੍ਰਿਫਤਾਰ ਕਰ ਦਾਂਗੇ।
ਕਿਹੜਾ ਮੈਡੀਕਲ ਸਟੋਰ ਹੈ?
ਐਡਵਾਂਸ ਫਾਰਮੇਸੀ ਮੈਡੀਕਲ ਸਟੋਰ ਦਾ ਨਾਮ ਹੈਗਾ ਤੇ
ਕਿੰਨੇ ਕੈਪਸੂਲ ਫੜੇ ਗਏ ਤੁਹਾਨੂੰ ਮਿਲੇ?
ਦੇਖੋ ਜੀ, ਸੋਲਾਂ ਸੌ ਪ੍ਰੈਗਾਬਾਲਿਨ ਜਿਹੜੇ ਕੈਪਸੂਲ ਹੈਗੇ ਆ ਜਿਹੜੇ ਉਹ ਫੜੇ ਗਏ ਆ। ਜਿਹੜਾ ਯੂਜ਼ਲੀ ਜਿਹੜਾ ਆਮ ਹੀ ਆਪਣੇ ਚਰਚਾ ਦੇ ਵਿੱਚ ਹੁੰਦੇ ਆ ਵੀ ਅਹ, ਵੀ ਇਹ ਜਿਹੜੇ ਲੇਬਰ ਵਾਲੇ ਜਾਂ ਇਹਦੀ ਜ਼ਿਆਦਾ ਡੋਜ਼ ਲਈ ਜਾਵੇ ਤਾਂ ਹਾਂ, ਪਾਬੰਦੀਸ਼ੁਦਾ।
ਪਾਬੰਦੀਸ਼ੁਦਾ ਕਹਿ ਪਾਬੰਦੀਸ਼ੁਦਾ ਕਹਿ ਸਕਦੇ
ਇਹ ਅ, ਆਪਣੇ ਡਿਪਟੀ ਕਮਿਸ਼ਨਰ ਸਾਹਿਬ ਦਾ ਆਰਡਰ ਵੀ ਹੈਗਾ ਵੀ ਪਚੱਤਰ ਐਮਜੀ ਤੋਂ ਉੱਪਰ ਆ ਜਿਹੜੇ ਆਪਣੇ ਜਿੰਨੇ ਵੀ ਹੈਗੇ ਆ ਪ੍ਰੈਗਾਬਾਲਿਨ ਕੈਪਸੂਲ ਆ, ਉਹ ਸਾਰੇ ਬੈਨਡ ਹੈਗੇ ਆ, ਪ੍ਰੋਹਿਬਿਟਡ ਆ।